ਉਹ ਗਾਣਾ ਤੁਹਾਡੇ ਚਰਨਾਂ 'ਚ। ਹਾਏ ਮੱਲ ਕੇ ਰਾਹਾਂ ਇਸ਼ਕ ਦੀਆਂ, ਹੋ ਗਿਆ ਬਰਬਾਦ ਅਸੀਂ। ਆ ਕਸਮ ਖੁਦਾ ਦੀ ਕਰ ਦੇਣਾ, ਮੁਹੱਬਤ ਅੱਜ ਤੋਂ ਬਾਅਦ ਅਸੀਂ। ਆ ਹਿਜਰ ਵਿਛੋੜਾ ਦਿੱਤਾ ਏ ਜੋ ਫੱਟ ਸੱਜਣਾ, ਹਾਏ ਮਰ ਜਾਵਾਂਗੇ ਸਾਡੇ ਕੋਲੋਂ ਚਲਿਆ ਨਹੀਂ ਜਾਣਾ ਜਾਣਾ। ਹੋ ਗੱਲ ਇਹ ਨਹੀਂ ਕਿ ਛੱਡ ਕੇ ਸਾਨੂੰ ਦੂਰ ਚੱਲਿਆ ਏ, ਦੁੱਖ ਇਹ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ ਜਾਣਾ। ਹੋ ਗੱਲ ਇਹ ਨਹੀਂ ਕਿ ਛੱਡ ਕੇ ਸਾਨੂੰ ਦੂਰ ਚੱਲਿਆ ਏ, ਦੁੱਖ ਇਹ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ। ਕਿਉਂਕਿ ਚਾਹੁਣ ਵਾਲੇ ਕੋਲ ਤੁਸੀਂ ਮੰਨਦੇ ਇਸ਼ਕ ਰੱਬ ਨੇ ਉਹਨਾਂ ਦੇ ਪੱਲੇ ਪਾਉਂਦਾ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਕੁਛ ਨਹੀਂ ਹੈਗਾ। ਜਿਨ੍ਹਾਂ ਕੋਲ ਕੁਛ ਨਹੀਂ ਨਾ ਹੈਗਾ ਉਹਨਾਂ ਨੂੰ ਇਸ਼ਕ 'ਚ ਪਾ ਦਿੰਦਾ, ਪਤਾ ਨਹੀਂ ਕਿਹੜਾ ਵੈਰ ਕੱਢਦਾ। ਤਾਂ ਕੀ ਕਹਿੰਦਾ ਰੱਬ? ਹਾਏ ਸਾਨੂੰ ਇੱਕ ਤੇਰਿਆਂ ਸਹਾਰਿਆਂ ਦੀ ਲੋੜ ਏ, ਹੋਰ ਨਾ ਕੋਈ ਯਾਰਾ ਸਾਡੀ ਜ਼ਿੰਦਗੀ 'ਚ ਥੋੜੇ ਥੋੜੇ। ਕਿ ਸਾਨੂੰ ਇੱਕ ਤੇਰਿਆਂ ਸਹਾਰਿਆਂ ਦੀ ਲੋੜ ਏ, ਹੋਰ ਨਾ ਕੋਈ ਯਾਰਾ ਸਾਡੀ ਜ਼ਿੰਦਗੀ 'ਚ ਥੋੜੇ ਥੋੜੇ। ਹਾਏ ਸੁੱਕੇ ਪੱਤਿਆਂ ਵਾਂਗੂ ਚੜ੍ਹ ਕੇ ਥੱਲੇ ਡਿੱਗ ਪਿਆਂ ਪਿਆਂ, ਫੁੱਲਾਂ ਵਾਂਗੂ ਫੇਰ ਦੁਬਾਰਾ ਖਿਲਿਆ ਨਹੀਂ ਜਾਣਾ ਜਾਣਾ। ਉਹ ਗੱਲ ਇਹ ਨਹੀਂ ਕਿ ਛੱਡ ਕੇ ਸਾਨੂੰ ਦੂਰ ਚੱਲਿਆ ਏ, ਦੁੱਖ ਇਹ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ ਜਾਣਾ। ਉਹਦੇ ਮੱਥੇ ਤੇ ਲੱਟ ਵਾਲਾਂ ਦੀ ਮੇਰੀ ਕੱਢ ਲੈਂਦੀ ਸੀ ਜਾਨ ਯਾਰੋ ਯਾਰੋ। ਉਹਦੇ ਮੂਹਰੇ ਪੱਖੋ ਕੇ ਬੋਲਦਾ ਨਾ, ਆ ਜਿਹੜਾ ਮਹਿਫਲਾਂ ਦੀ ਸੀ ਸ਼ਾਨ ਯਾਰੋ, ਉਹਦੇ ਨਾਲ ਕੀਤੀਆਂ ਦੁਆਵਾਂ ਯਾਦ ਨੇ, ਇਕੱਠੇ ਬਹਿ ਕੇ ਪੀਤੀਆਂ ਜੋ ਚਾਹਾਂ ਯਾਦ ਨੇ, ਜੋ ਚਾਹਾਂ ਯਾਦ। ਯਾਦ ਮੈਨੂੰ ਉਹਦੇ ਨਾਲ ਬਿਤਾਇਆ ਪਲ ਪਲ, ਉਹਦੀ ਜ਼ੁਲਫਾਂ ਨੇ ਕੀਤੀਆਂ ਜੋ ਛਾਵਾਂ ਯਾਦ ਨੇ, ਛਾਵਾਂ ਯਾਦ ਨੇ। ਆ ਗਏ ਦੁਨੀਆ ਜਿੱਤ ਕੇ ਹਾਰ ਦੁਬਾਰਾ ਟੱਕਰੀ ਨਹੀਂ, ਹਾਏ ਹਾਏ, ਉਹਦੇ ਜਿਹੀ ਮੁਟਿਆਰ ਦੁਬਾਰਾ ਟੱਕਰੀ ਨਹੀਂ, ਟੱਕਰੀ ਨਹੀਂ। ਹਾਂ ਸੀ ਜਿਹਦੇ ਨਾਲ ਪਿਆਰ ਦੁਬਾਰਾ ਟੱਕਰੀ ਨਹੀਂ। ਬਹੁਤ ਬਹੁਤ thank you ਜੀ, ਬਹੁਤ ਬਹੁਤ thank you, ਬਹੁਤ ਪਿਆਰ ਸਤਿਕਾਰ ਦਿੱਤਾ ਤੁਸੀਂ, ਬਹੁਤ ਬਹੁਤ thank you. ਇੰਨੀ ਹਾਜ਼ਰੀ ਮੇਰੀ ਕਬੂਲ ਕਰਿਓ ਜੀ, ਗਲਤੀਆਂ ਸਲਤੀਆਂ ਦੀ ਮਾਫੀ।